ਮੈਂ ਨਾ ਬਹੁਤ ਲੋਕੀ ਨਹੀਂ ਦੱਸਦੇ, ਮੈਂ ਡਰਿੰਕ ਬਹੁਤ ਕਰਦਾ ਸੀ।
ਜੀ। ਅੱਛਾ।
ਮੈਨੂੰ ਇਦਾਂ ਸੀਗਾ ਕਿ ਮੈਂ ਹਰ ਰੋਜ਼ ਕੋਈ ਵੀਡੀਓ ਬਣਾਉਣੀ, ਮੇਰਾ ਇਹ ਹੁੰਦਾ ਸੀਗਾ ਕਿ ਮੈਂ ਕੁਝ ਵਧੀਆ ਬਣਾਉਣਾ ਔਰ ਉਸ ਤੋਂ ਬਾਅਦ ਡਰਿੰਕ ਕਰਨੀ।
ਹੂੰ। ਦਿਮਾਗ ਤੇ ਚੜ੍ਹ ਗਈ ਸੀ ਚੀਜ਼ ਉਹ ਵਾਲੀ ਕਿ ਵਧੀਆ ਕੰਟੈਂਟ ਬਣਾਉਣਾ, ਵਧੀਆ ਕੰਟੈਂਟ ਬਣਾਉਣਾ।
ਹਾਂ, ਕਿਉਂਕਿ ਮੈਨੂੰ ਹੁੰਦਾ ਕਿ ਦੇਖੋ, ਤੁਹਾਨੂੰ ਜਦੋਂ ਕਿਸੇ ਨੇ ਦੇਖ, ਤੁਸੀਂ ਦਸ ਅੱਛੀਆਂ ਚੀਜ਼ਾਂ ਬਣਾ ਲਓ, ਤੁਹਾਨੂੰ ਥੋੜ੍ਹੀ ਪਤਾ ਗਿਆਰ੍ਹਵੀਂ ਜੇ ਅੱਛੀ ਨਹੀਂ ਬਣੀ ਨਾ, ਉਹਦਾ ਕੀ ਪਤਾ ਜਿਸ ਬੰਦੇ ਨੇ ਗਿਆਰ੍ਹਵੀਂ ਦੇਖੀ ਉਹਨੇ ਪਹਿਲੀਆਂ ਦਸ ਦੇਖੀਆਂ ਨੇ, ਉਹ ਗਿਆਰ੍ਹਵੀਂ ਉਹਦੀ ਨਜ਼ਰ 'ਚ ਹੋ ਗਿਆ ਕਿ ਇੱਦਾਂ ਦਾ ਹੀ ਕੰਮ ਕਰਦਾ ਹੈ ਨਾ।
ਹੂੰ। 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 First impression is the last impression.
ਸੋ ਇਸ ਲਈ ਮੈਂ ਹਰ ਵੀਡੀਓ 'ਚ ਕੋਸ਼ਿਸ਼ ਕਰਦਾ ਬੈਸਟ ਹੋ ਜੇ, ਬੈਸਟ ਹੋ ਜੇ, ਤੇ ਫਿਰ ਮੈਂ ਡਰਿੰਕ ਕਰਨੀ ਇਹ ਉਹ। ਹਾਂ, ਮੇਰੀ ਜ਼ਿੰਦਗੀ 'ਚ ਅਲੱਗ ਗੱਲ ਜੋ ਮੈਂ ਅੱਜ ਤੱਕ ਕਿਤੇ ਨਹੀਂ ਦੱਸੀ।
ਹੂੰ।
ਇੱਕ ਵਾਰੀ ਕੀ ਹੋਇਆ ਕਿ ਮੇਰੀ ਵਾਈਫ ਕਹਿੰਦੀ ਕਿ ਇੱਕ ਜਗ੍ਹਾ ਹੈ, ਮੈਂ ਉਹਨਾਂ ਦੇ ਕੀਰਤਨ ਸੁਣਦੀ ਹਾਂ, ਸਤਸੰਗ ਸੁਣਦੀ ਹਾਂ, ਤੁਸੀਂ ਮੇਰੇ ਨਾਲ ਚੱਲੋ।
ਅੱਛਾ। ਹੂੰ।
ਉਹ ਮੈਂ ਕਿਹਾ ਚੱਲ ਕੁਛ ਨਹੀਂ ਹੁੰਦਾ ਇੱਦਾਂ ਦਾ, ਆਪਾਂ ਕਿਤੇ ਨਹੀਂ ਜਾਣਾ, ਘਰ ਬੈਠੇ ਤੁਸੀਂ ਪਾਠ ਕਰੋ, ਇਹ ਕਰੋ, ਇਹ ਸਭ ਪੈਸੇ ਪੂਸੇ ਦਾ ਚੱਕਰ ਹੁੰਦਾ ਜੋ ਮੈਂ ਕਿਹਾ ਉਹਨੂੰ।
ਹੂੰ। ਅੱਛਾ, ਠੀਕ ਹੈ।
ਫਿਰ ਮੇਰੇ ਦਿਮਾਗ 'ਚ ਆਇਆ ਕਿ ਅੱਜ ਤਾਂ ਸੰਡੇ ਹੈ, ਕਿਉਂਕਿ ਉੱਥੇ ਸੰਡੇ ਜਾਂਦੇ ਹੁੰਦੇ ਸੀ। ਮੈਂ ਕਿਹਾ ਸੰਡੇ ਹੈ, ਪਰ ਮੈਂ ਕਿਹਾ ਤੈਨੂੰ ਪਤਾ ਮੈਂ ਬਹਿ ਨਹੀਂ ਸਕਦਾ, ਲੋਕਾਂ ਨੇ ਆ ਜਾਣਾ, ਦੀਪਕ ਆਈ ਹੈ, ਇੱਦਾਂ ਕਰ। ਮੈਂ ਸੋਚਿਆ ਕਿ ਉਹਨੂੰ ਉੱਥੇ ਛੱਡ ਦੇਵਾਂ ਸਵੇਰੇ ਦਸ ਵਜੇ।
ਹੂੰ।
ਦਸ ਵਜੇ ਉੱਥੇ ਕੀਰਤਨ ਸ਼ੁਰੂ ਹੁੰਦਾ ਹੈ, ਬੰਗਿਆਂ ਜਗ੍ਹਾ ਹੈ, ਦਸ ਵਜੇ ਸ਼ੁਰੂ ਹੁੰਦਾ, ਛੇ ਵਜੇ ਤੱਕ ਕੀਰਤਨ ਹੀ ਚੱਲਦਾ ਰਹਿੰਦਾ, ਸਿਰਫ ਨਾਮ ਜਾਪ, ਪਾਠ ਕਰਨਾ, ਕੀਰਤਨ ਕਰਨਾ। ਮੈਂ ਕਿਹਾ ਬਹੁਤ ਅੱਛਾ ਹੈ, ਉੱਥੇ ਜਾਏਗੀ, ਮੈਂ ਫਰੀ ਹਾਂ, ਮੈਂ ਆਪਣੇ ਦੋਸਤ ਨਾਲ ਪਾਰਟੀ ਕਰੂੰਗਾ, ਔਰ ਮੇਰੇ ਦੋਸਤ ਦਾ ਬਰਥਡੇ ਵੀ ਸੀ। ਮੈਂ ਉਸ ਕੁੜੀ ਨੂੰ ਉੱਥੇ ਛੱਡਿਆ, ਵਾਈਫ ਨੂੰ, ਔਰ ਇਹ ਪਲਾਨ ਕੀਤਾ ਹੋਇਆ ਕਿ ਮੈਂ ਹੁਣ ਜਾ ਕੇ, ਮੇਰੇ ਦੋਸਤ ਦਾ ਫੋਨ ਆ ਰਿਹਾ, ਕਿੱਥੇ ਆ ਕਿੱਥੇ ਆ, ਮੈਂ ਕਿਹਾ ਬਸ ਇਹਨੂੰ ਛੱਡ ਕੇ ਆ ਰਿਹਾ, ਮੈਂ ਆ ਰਿਹਾ, ਮੈਂ ਆ ਰਿਹਾ। ਅੱਛਾ, ਮੈਂ ਉੱਥੇ ਪਹੁੰਚਿਆ ਤਾਂ ਉੱਥੇ ਬਹੁਤ ਲੋਕੀ ਸੀ, ਬਹੁਤ ਭੀੜ ਸੀ, ਮਤਲਬ ਉੱਥੇ ਸਤਸੰਗ ਸੁਣਨ ਆਏ ਹੋਏ ਸਾਰੇ, ਕੀਰਤਨ ਕਰਨ ਆਏ ਹੋਏ ਉੱਥੇ। ਤੇ ਮੈਨੂੰ ਲੱਗਾ ਯਾਰ ਮੈਂ ਆਪਣੀ ਵਾਈਫ ਨੂੰ ਇੰਨੀ ਭੀੜ 'ਚ ਛੱਡ ਕੇ ਤੇ ਨਹੀਂ ਜਾ ਸਕਦਾ। ਮੈਂ ਮੈਨੂੰ ਇੰਨਾ ਤਾਂ ਪਤਾ ਸੀ ਉੱਥੇ ਕੋਈ ਨਾ ਕੋਈ ਮੈਨੂੰ ਦੇਖ ਕੇ ਕਹਿ ਦੇਗਾ ਕਿ ਦੀਪਕ ਭਾਜੀ, ਤੇ ਮੈਂ ਜਗ੍ਹਾ ਅੱਛੀ ਤੇ ਬਿਠਾ ਦੂੰਗਾ।
ਹਾਂ।
ਜਸਕਰਨ, ਮੈਂ ਉੱਥੇ ਗਿਆ, ਹਾਂ ਮੈਂ ਉੱਥੇ ਗਿਆ ਔਰ ਆਪਣੀ ਵਾਈਫ ਨੂੰ ਬਿਠਾਇਆ, ਤੇ ਉਹ ਮੈਨੂੰ ਕਹਿੰਦੀ ਕਿ ਮੈਂ ਹੁਣ ਕੰਫਰਟੇਬਲ ਹਾਂ, ਤੁਸੀਂ ਜਾਓ।
ਨਾਮ ਸਹੀ ਲਿਆ। ਅੱਛਾ।
ਤੇ ਮੈਨੂੰ ਹੋਇਆ ਕੋਈ ਨਹੀਂ, ਮੈਂ ਦੋ ਮਿੰਟ ਬੈਠ ਜਾਂਦਾ। ਤੇ ਉਹ ਦੋ ਮਿੰਟ ਕਦੋਂ ਸ਼ਾਮ ਦੇ ਛੇ ਵੱਜ ਗਏ ਮੈਨੂੰ ਪਤਾ ਹੀ ਨਹੀਂ ਲੱਗਾ। ਹਾਲਾਂਕਿ ਮੈਨੂੰ ਫੋਨ ਆ ਰਿਹਾ ਪਾਰਟੀ ਪਾਰਟੀ, ਔਰ ਮੈਂ ਰੋਜ਼ ਦਾ ਪੀਣ ਵਾਲਾ ਬੰਦਾ, ਔਰ ਮੈਨੂੰ ਪਾਰਟੀ ਤੋਂ ਉੱਤੇ ਕੁਝ ਨਹੀਂ ਸੀ, ਵਾਈਫ ਵੀ ਨਹੀਂ ਹੈ, ਕੋਈ ਟੈਨਸ਼ਨ ਵੀ ਨਹੀਂ ਹੈ, ਪਾਰਟੀ ਕਰਨੀ ਹੈ, ਮੇਰੇ ਦਿਮਾਗ 'ਚ ਵੀ ਨਹੀਂ ਆਇਆ।
ਹੂੰ ਹੂੰ। ਹੂੰ।
ਫਿਰ ਉੱਥੇ ਦਸ ਵਜੇ ਦਾ ਬੈਠਾ ਮੈਂ, ਛੇ ਵੱਜ ਗਏ। ਫਿਰ ਮੈਨੂੰ ਹੋਇਆ ਕਿ ਯਾਰ ਇਹ ਤਾਂ ਜਗ੍ਹਾ ਹੀ ਬਹੁਤ ਵਧੀਆ ਕਿ ਅਸੀਂ ਸੰਡੇ ਦੇ ਸੰਡੇ ਕੀ ਕਰਦੇ ਹਾਂ, ਪਾਰਟੀ ਕਰਦੇ ਹਾਂ, ਹਨਾ, ਪਾਰਟੀ ਕਰ ਲਈ।
ਹੂੰ, ਸਹੀ ਗੱਲ ਹੈ, ਘੁੰਮ ਫਿਰ ਲਿਆ।
ਔਰ ਮੈਨੂੰ ਬਾਬਾ ਜੀ Ranghar Badshah ਜੀ, ਬੰਗਿਆਂ ਉਹਨਾਂ ਦੀ ਚੌਂਕੀ ਹੁੰਦੀ ਹੈ, ਬੀਬੀ ਸੱਤਿਆ ਦੇਵੀ ਜਗ੍ਹਾ ਹੈ।
ਅੱਛਾ ਜੀ। ਜੀ। Okay okay.
ਫਿਰ ਮੈਂ ਉਹਨਾਂ ਨੂੰ ਮਿਲਿਆ, ਮੈਂ ਕਿਹਾ ਯਾਰ ਮਿਲਣਾ ਹੈ ਕਿ ਕੀ ਹੋਇਆ ਇੱਦਾਂ ਦਾ ਕਿ ਮੈਂ ਸਿਰਫ ਦੋ ਮਿੰਟ ਬੈਠਣ ਆਇਆ ਸੀ ਤੇ ਇੰਨੀ ਦੇਰ ਬੈਠਾ ਰਿਹਾ।
ਹੂੰ।
ਫਿਰ ਮੈਂ ਉਹਨਾਂ ਨੂੰ ਮਿਲਿਆ, ਮੈਨੂੰ ਨਾ ਉਹਨਾਂ ਦੀ ਅੱਛੀ ਗੱਲ ਕੀ ਲੱਗੀ, ਉਹ ਕਹਿੰਦੇ ਕਿ ਬੇਟਾ ਜੇ ਮੇਰੇ ਕੋਲ ਆਉਣਾ ਹੈ, ਉਹ ਬਾਬਾ ਨਹੀਂ ਹੈ, ਉਹ ਦੋਸਤ ਬਣ ਜਾਂਦੇ ਨੇ, ਕਿਸੇ ਦੇ ਉਹ ਫਰੈਂਡ ਹੈ, ਕਿਸੇ ਦੇ ਪਿਤਾ ਕਹਿ ਲਓ, ਇਸ ਇਸ ਤਰ੍ਹਾਂ ਹੈ, ਕੁਛ ਵੀ ਮੰਨ ਲਓ।
ਹੂੰ।
ਉਹ ਕਹਿੰਦੇ ਮੇਰੇ ਕੋਲ ਆਉਣਾ ਤਾਂ ਡਰਿੰਕ ਛੱਡੋ, ਔਰ ਡਰਿੰਕ ਮੈਂ ਹਰ ਰੋਜ਼ ਕਰਨ ਵਾਲਾ ਬੰਦਾ, ਕਿ ਮੈਨੂੰ ਤਾਂ ਨੀਂਦ ਨਹੀਂ ਆਣੀ ਸੀ।
ਫਿਰ ਮੈਂ ਇੱਕ ਚੀਜ਼ ਦੇਖੀ, ਮੈਂ ਕਿਹਾ ਅੱਜ ਕੱਲ੍ਹ ਦੇ ਟਾਈਮ 'ਚ ਨਾ ਭੀੜ ਇਕੱਠੀ ਕਰਨ ਲਈ ਬੰਦਾ ਕੁਝ ਵੀ ਕਰਦਾ ਹੈ, ਕੋਈ ਗੱਲ ਨਹੀਂ।
ਹਾਂ।
ਹੁਣ ਉਹ ਬੰਦਾ ਕਹਿੰਦਾ ਮੇਰੇ ਕੋਲ ਆਉਣਾ ਤਾਂ ਡਰਿੰਕ ਛੱਡੋ, ਹਨਾ।
ਹੂੰ।
ਹੁਣ ਜੇ ਉਹਨਾਂ ਜੇ ਉਹਨਾਂ ਨੇ ਆਪਣੇ ਫਾਲੋਅਰਸ ਵਧਾਣੇ ਹੈ, ਇਹ ਤੇ ਸਭ ਤੋਂ ਮਾਈਨਸ ਪੁਆਇੰਟ ਹੈ। ਉਹ ਕਹਿੰਦੇ ਮੈਨੂੰ ਨਹੀਂ ਚਾਹੀਦੇ ਜ਼ਿਆਦਾ ਬੰਦੇ, ਮੈਨੂੰ ਉਹ ਬੰਦੇ ਚਾਹੀਦੇ ਨੇ ਜੋ ਡਰਿੰਕ ਨਾ ਕਰਦੇ ਹੋਣ।
ਹੂੰ। ਹਾਂ।
ਉਹ ਕਹਿੰਦੇ ਕਿ ਬਾਕੀ ਛੇ ਦਿਨ ਦੱਬ ਕੇ ਕੰਮ ਕਰੋ, ਇੱਕ ਦਿਨ ਉਹਦੇ ਲਈ ਦੇ ਦਿਓ ਜਿਹਨੇ ਤੁਹਾਡਾ ਸੁਧਾਰ ਕਰਨਾ।
ਹੂੰ।
ਉਸ ਦਿਨ ਤੋਂ ਲੈ ਕੇ ਹੁਣ ਤੱਕ ਕਿਸੇ ਵੀ ਸੰਡੇ ਇੱਦਾਂ ਨਹੀਂ ਹੋਇਆ ਕਿ ਮੈਂ ਘਰ ਹਾਂ ਜਾਂ ਕੋਈ ਪਾਰਟੀ ਕਰ ਰਿਹਾ ਮੈਂ ਮੇਰੀ ਡਰਿੰਕ ਛੁੱਟ ਗਈ। ਮੇਰਾ ਆਪਣੇ ਆਪ ਜੋ ਮੈਂ ਸੋਚਦਾ ਸੀ ਨਾ, ਨਹੀਂ ਮੈਂ ਕਦੀ ਨਹੀਂ ਛੱਡ ਸਕਦਾ, ਮੇਰਾ ਦਿਲ ਹੀ ਨਹੀਂ ਕਰਦਾ ਡਰਿੰਕ ਕਰਨ ਨੂੰ। ਔਰ ਮੈਂ ਹਰ ਸੰਡੇ ਉੱਥੇ ਜਾਣਾ ਹੈ ਬੰਗਿਆਂ, ਮੈਂ ਤੇ ਮੇਰੀ ਵਾਈਫ।
ਅੱਛਾ, ਵਾਹ, ਵੈਰੀ ਨਾਈਸ।
ਕੀ ਹੈ ਕਿ ਉਹ ਠੀਕ ਹੈ, ਇੱਕ ਦਿਨ ਅਸੀਂ ਰੱਬ ਨੂੰ ਦੇ ਦਈਏ।
ਸਹੀ ਗੱਲ ਹੈ।
ਸੋ ਇਹ ਮੇਰੀ ਜ਼ਿੰਦਗੀ 'ਚ ਬਦਲਾਅ ਹੈ ਜੋ ਅੱਜ ਤੱਕ ਮੈਂ ਕਦੀ ਕਿਤੇ ਨਹੀਂ ਦੱਸਿਆ।
ਕਿਤੇ ਨਹੀਂ ਦੱਸਿਆ, ਚਲੋ ਸ਼ੁਕਰ ਹੈ ਸਾਨੂੰ ਦੱਸਿਆ ਤੁਸੀਂ।
ਹਾਂ, ਇਹ ਮੈਂ ਗੱਲ ਪਤਾ ਕਿਉਂ ਦੱਸੀ?
ਅੱਛਾ, ਇਸ ਤੋਂ ਇਲਾਵਾ? ਹਾਂਜੀ।
ਕਿਉਂਕਿ ਬਹੁਤ ਸਾਰੇ ਮੇਰੇ ਵਰਗੇ ਹੋਣਗੇ ਜਿਹੜੇ ਕਹਿੰਦੇ ਯਾਰ ਛੱਡ ਨਹੀਂ ਹੁੰਦੀ।
ਹੂੰ, ਬਹੁਤ ਨੇ।
ਤੁਸੀਂ ਛੱਡ ਨਹੀਂ ਸਕਦੇ, ਪਰ ਮੈਨੂੰ ਉੱਥੇ ਜਾ ਕੇ ਲੱਗਿਆ ਕਿ ਹੁਣ ਵੀ ਲੱਗਦਾ ਕਿ ਮੈਂ ਨਹੀਂ ਛੱਡੀ, ਕੋਈ ਹੈ ਜੋ ਮੈਨੂੰ ਕਹਿ ਰਿਹਾ ਹੈ ਕਿ ਯਾਰ ਕੀ ਰੱਖਿਆ ਇਹਦੇ 'ਚ।
ਹੂੰ। ਕੋਈ ਹੈ
ਦਿਲ ਨਹੀਂ ਕਰਦਾ, ਸ਼ਕਤੀ ਚਾਹੀਦੀ ਹੈ।
ਤੇ ਸੁਣਨ ਵਾਸਤੇ ਵੀ ਤਾਂ ਸ਼ਕਤੀ ਚਾਹੀਦੀ ਹੈ ਨਾ।
ਹਾਂ, ਆਂਦੀ ਹੈ, ਆਂਦੀ ਹੈ ਜਦੋਂ ਤੁਸੀਂ।
ਆਵਾਜ਼ ਆਉਂਦੀ ਹੈ, ਆਉਂਦੀ ਹੈ ਜਦੋਂ ਬਿਲਕੁਲ ਸਹੀ ਗੱਲ ਹੈ।
ਸੋ ਮੈਨੂੰ ਲੱਗਾ ਕਿ ਜਿਹੜੇ ਬੰਦੇ ਹੈ ਇਦਾਂ ਦੇ, ਇੱਕ ਵਾਰੀ ਜ਼ਰੂਰ ਜਾਣ।
ਖੁਦ ਉਹ ਜਦੋਂ ਵੀ ਅਸੀਂ ਕੋਈ ਗਲਤ ਕੰਮ ਕਰਦੇ ਆ ਨਾ, ਸੱਚੀ ਦੱਸਾਂ, ਇਹ ਬਸ ਸੁਣਨ ਵਾਲੇ ਤੇ ਹੋਣਾ ਚਾਹੀਦਾ, ਉਹਨੂੰ ਸੁਣ ਸੁਣ ਜਵੇ, ਪਰ ਆਵਾਜ਼ ਆਉਂਦੀ ਹੈ ਅੰਦਰੋਂ ਕਿ ਯਾਰ ਤੂੰ ਗਲਤ ਕਰਨ ਲੱਗਿਆ।
ਹਾਂ, ਆਂਦੀ ਬਿਲਕੁਲ। ਹਾਂ ਹਾਂ, ਪਰ ਇੱਕ ਨਾ ਆਦਤ ਜੋ ਪੈ ਜਾਂਦੀ ਹੈ ਨਾ, ਹੁਣ ਮੈਨੂੰ ਪਤਾ ਹੈ ਕਿ ਮੈਂ ਗਲਤ ਕੰਮ ਕੀਤਾ ਹੈ, ਪਰ ਮੈਂ ਫਿਰ ਵੀ ਹਟ ਨਹੀਂ ਪਾ ਰਿਹਾ ਨਾ, ਉਹਨੂੰ ਤਾਂ ਆਦਤ ਪੈ ਗਈ ਨਾ।
ਨਹੀਂ ਪਾ ਰਿਹਾ।
ਉਹ ਆਦਤ ਨੂੰ ਹਟਾਉਣ ਦੇ ਲਈ ਤੁਹਾਡੀ will power ਦੇ ਨਾਲ ਕੋਈ ਸ਼ਕਤੀ ਚਾਹੀਦੀ ਹੈ, ਉਹ ਉਹ ਸ਼ਕਤੀ ਉੱਥੇ ਮਿਲੂਗੀ।
ਹੂੰ, ਬਹੁਤ ਅੱਛੀ ਗੱਲ ਹੈ।